ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਮੇਲਿਆਂ ਤੇ ਤਿਉਹਾਰਾਂ ਦਾ ਦੇਸ਼ ਹੈ। ਪੰਜਾਬ ਦੇ ਵਿੱਚ ਮੇਲੇ ਤੇ ਤਿਉਹਾਰ ਖੂਹ ਦੀਆਂ ਟਿੰਡਾਂ ਵਾਂਗ ਗੇੜੇ ਦਿੰਦੇ ਰਹਿੰਦੇ ਆ। ਇਸੇ ਤਰ੍ਹਾਂ ਹੀ ਜਿਹੜਾ ਨਾ ਵਿਸਾਖੀ ਵੀ ਪੰਜਾਬ ਦਾ ਇੱਕ ਪ੍ਰਸਿੱਧ ਤਿਉਹਾਰ ਆ। ਇਹ ਵਿਸਾਖ ਮਹੀਨੇ, ਦੇਸੀ ਮਹੀਨਾ ਜਿਹੜਾ ਵਿਸਾਖ ਆ, ਉਹਦੀ ਸੰਗਰਾਂਦ ਨੂੰ ਜਿਹੜਾ ਨਾ ਵਿਸਾਖੀ ਜਿਹੜੀ ਮਨਾਈ ਜਾਂਦੀ ਆ। ਇਹਨੂੰ ਅਸੀਂ ਜਿਹੜਾ ਇੱਕ ਤੁਸੀਂ ਕਹਿ ਲਓ ਵੀ ਕਿਸਾਨੀ ਮੇਲਾ ਵੀ ਕਹਿੰਦੇ ਆ, ਕਿਉਂਕਿ ਕਿਸਾਨ ਹਾੜ੍ਹੀ ਦੀ ਫਸਲ ਦੀ ਕੱਟਣ ਦੀ ਖੁਸ਼ੀ ਦੇ ਵਿੱਚ ਇਸ ਨੂੰ ਮਨਾਉਂਦੇ ਆ ਤੇ ਵਿਸਾਖੀ ਵਾਲੇ ਦਿਨ ਜਿਹੜੀ ਕਣਕ ਦੀ ਵਾਢੀ ਜਿਹੜੀ ਸ਼ੁਰੂ ਕਰਦੇ ਆ ਤੇ ਕਣਕ ਨੂੰ ਆਪਣੇ ਘਰ ਲਿਆ ਕੇ ਤੇ ਸ਼ਗਨ ਵਜੋਂ ਜਿਹੜਾ ਤੁਸੀਂ ਕਹਿ ਲਓ ਵੀ ਇਸ ਤਿਉਹਾਰ ਨੂੰ ਜਿਹੜਾ ਮਨਾਉਂਦੇ ਆ। ਤਾਂ ਦੂਸਰਾ ਇਹ ਆ ਵੀ ਇਸ ਤਿਉਹਾਰ ਦਾ ਸਿੱਖ ਧਰਮ ਦੇ ਨਾਲ ਵੀ ਬਹੁਤ ਗੂੜ੍ਹਾ ਸੰਬੰਧ ਆ। ਗੁਰੂ ਗੋਬਿੰਦ ਸਿੰਘ ਜੀ ਨੇ 1699 ਈਸਵੀ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ। ਪੰਜ ਪਿਆਰਿਆਂ ਨੂੰ ਸਾਜਿਆ ਸੀਗਾ ਤੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਤੇ ਪੰਜ ਪਿਆਰਿਆਂ ਕੋਲੋਂ ਆਪ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ, ਆਪੇ ਗੁਰ ਚੇਲਾ ਦੇ ਸਿਧਾਂਤ ਨੂੰ ਜਿਹੜਾ ਉਹ ਉਜਾਗਰ ਕੀਤਾ। ਤਾਂ ਇਸ ਤਿਉਹਾਰ ਦੇ ਨਾਲ ਜਿਹੜਾ ਤੁਸੀਂ ਕਹਿ ਲਓ ਵੀ ਸਿੱਖ ਧਰਮ ਦਾ ਬਹੁਤ ਗੂੜ੍ਹਾ ਸੰਬੰਧ ਹੈਗਾ। ਗੁਰੂ ਗੋਬਿੰਦ ਸਿੰਘ ਜੀ ਦਾ ਇਸ ਧਰਤੀ ਨੂੰ, ਮਨੁੱਖਤਾ ਨੂੰ ਇੱਕ ਬਹੁਤ ਵੱਡੀ ਦੇਣ ਆ ਔਰ ਇਸ ਤਿਉਹਾਰ, ਇਸ ਦਿਨ ਜਿਹੜਾ ਤੁਸੀਂ ਕਹਿ ਲਓ ਵੀ ਜਿਹੜੀ ਖਾਲਸਾ ਪੰਥ ਦੀ ਸਿਰਜਣਾ ਕੀਤੀ ਗੁਰੂ ਗੋਬਿੰਦ ਸਿੰਘ ਜੀ ਨੇ। ਦੂਸਰਾ, ਜੇਕਰ ਅਸੀਂ ਪੰਜਾਬ ਦੀ ਰਾਜਨੀਤੀ ਦੇ ਸੰਬੰਧ ਵਿੱਚ ਜੇਕਰ ਇਸ ਤਿਉਹਾਰ ਨੂੰ ਦੇਖਦੇ ਹਾਂ ਤੇ 1801 ਈਸਵੀ ਨੂੰ ਮਹਾਰਾਜਾ ਰਣਜੀਤ ਸਿੰਘ ਨੂੰ ਜਿਹੜੀ ਜਦੋਂ ਦੀ ਤਾਜਪੋਸ਼ੀ ਕੀਤੀ ਗਈ ਸੀਗੀ, ਉਹ ਪੰਜਾਬ ਦਾ ਮਹਾਰਾਜਾ ਬਣਿਆ ਸੀਗਾ ਤੇ ਉਹ ਵੀ ਵਿਸਾਖੀ ਵਾਲੇ ਦਿਨ 1801 ਈਸਵੀ ਨੂੰ ਜਿਹੜਾ ਬਣਿਆ ਸੀਗਾ। ਤਾਂ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਵੀ ਇਸ ਤਿਉਹਾਰ ਦਾ ਇੱਕ ਬਹੁਤ ਗੂੜ੍ਹਾ ਸੰਬੰਧ ਹੈ ਜਾਂ ਪੰਜਾਬ ਦੀ ਰਾਜਨੀਤੀ ਦੇ ਨਾਲ ਵੀ ਇਹਦਾ ਇੱਕ ਬਹੁਤ ਵੱਡਾ ਗੂੜ੍ਹਾ ਸੰਬੰਧ ਹੈ। ਤੀਸਰਾ ਇਹ ਹੈ ਵੀ ਹਿੰਦੁਸਤਾਨ ਦੀ ਆਜ਼ਾਦੀ ਦੇ ਵਿੱਚ ਜਿਹੜਾ ਤੁਸੀਂ ਕਹਿ ਲਓ ਵੀ ਇੱਕ ਜਿਹੜਾ ਸੰਘਰਸ਼ ਲੜਿਆ ਪੰਜਾਬੀਆਂ ਨੇ, ਤਾਂ ਇਸ ਇਤਿਹਾਸ ਦਾ ਜਿਹੜਾ ਤੁਸੀਂ ਕਹਿ ਲਓ ਵੀ ਇਸ ਦਿਨ ਦਾ, ਵਿਸਾਖੀ ਵਾਲੇ ਦਿਨ ਦਾ, ਉਹਦੇ ਨਾਲ ਵੀ ਇੱਕ ਬਹੁਤ ਗੂੜ੍ਹਾ ਸੰਬੰਧ ਹੈਗਾ। 1919 ਨੂੰ, 13 ਅਪ੍ਰੈਲ 1919 ਵਾਲੇ ਦਿਨ ਜਨਰਲ ਡਾਇਰ ਨੇ ਵਿਸਾਖੀ ਵਾਲੇ ਦਿਨ ਅੰਮ੍ਰਿਤਸਰ ਦੇ ਵਿੱਚ ਜਲਿਆਂਵਾਲੇ ਬਾਗ ਦੇ ਵਿੱਚ ਨਿਹੱਥਿਆਂ ਦੇ ਉੱਪਰ ਗੋਲੀਆਂ ਚਲਾ ਕੇ ਬਹੁਤ ਸਾਰੇ ਪੰਜਾਬੀਆਂ ਨੂੰ ਜਿਹੜਾ ਨਾ ਉਹ ਸ਼ਹੀਦ ਕਰ ਦਿੱਤਾ ਸੀਗਾ। ਤੋ ਇਸ ਤਰੀਕੇ ਦੇ ਨਾਲ ਤੁਸੀਂ ਕਹਿ ਲਓ ਵੀ ਇਸ ਤਿਉਹਾਰ ਨੂੰ ਜਿਹੜਾ ਉਹ ਹਿੰਦੁਸਤਾਨ ਦੇ ਆਜ਼ਾਦੀ ਦੇ ਸੰਘਰਸ਼ ਦੇ ਨਾਲ ਵੀ ਜਿਹੜਾ ਤੁਸੀਂ ਕਹਿ ਲਓ ਵੀ ਬਹੁਤ ਜੋੜ ਕੇ ਦੇਖਿਆ ਜਾਂਦਾ। ਤਾਂ ਇਸ ਤਰੀਕੇ ਦੇ ਨਾਲ ਤੁਸੀਂ ਕਹਿ ਲਓ ਵੀ ਇਸ ਤਿਉਹਾਰ ਦੀ ਇੱਕ ਆਪਣੀ ਮਹੱਤਤਾ ਹੈਗੀ ਆ। ਸਾਰਾ ਹਿੰਦੁਸਤਾਨ, ਸਾਰਾ ਪੰਜਾਬ, ਸਾਰਾ ਵਰਲਡ ਹੀ ਜਿਹੜਾ ਤੁਸੀਂ ਕਹਿ ਲਓ ਵੀ ਜਿੱਥੇ ਜਿੱਥੇ ਵੀ ਕੋਈ ਪੰਜਾਬੀ ਵਸਦਾ ਵਾ, ਇਸ ਤਿਉਹਾਰ ਨੂੰ ਬੜੀ ਖੁਸ਼ੀ ਦੇ ਨਾਲ ਮਨਾਉਂਦੇ ਆ, ਚਾਵਾਂ ਦੇ ਨਾਲ ਮਨਾਉਂਦੇ ਆ, ਹਾੜ੍ਹੀ ਦੀ ਫਸਲ ਦੀ ਕੱਟਣ ਦੀ ਖੁਸ਼ੀ ਦੇ ਵਿੱਚ ਮਨਾਉਂਦੇ ਆ। ਤਾਂ ਸਿੱਖ ਇਸ ਨੂੰ ਜਿਹੜਾ ਤੁਸੀਂ ਕਹਿ ਲਓ ਵੀ ਖਾਲਸਾ ਪੰਥ ਦੀ ਸਿਰਜਣਾ ਦੇ ਦਿਵਸ ਦੇ ਤੌਰ ਤੇ ਮਨਾਉਂਦੇ ਆ। ਮੈਂ ਸਮੂਹ ਪੰਜਾਬ ਨਿਵਾਸੀਆਂ ਨੂੰ, ਸਮੂਹ ਗੁਰਸਿੱਖਾਂ ਨੂੰ ਇਸ ਵਿਸਾਖੀ ਦੇ ਤਿਉਹਾਰ ਦੇ ਉੱਪਰ ਤੇ ਖਾਲਸਾ ਪੰਥ ਦੀ ਸਿਰਜਣਾ ਦੇ ਦਿਨ ਦੇ ਉੱਪਰ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।